ਪਹਿਲਾਂ ਤਾਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਿ ਸਾਡੇ ਇੱਕ ਸ਼ਾਰਟ ਜਿਹੇ ਮੈਸੇਜ ਦੇ ਉੱਤੇ ਤੁਸੀਂ ਸਾਰੇ ਇਕੱਤਰ ਹੋਏ ਜੇ। ਮੈਂ ਧੰਨਵਾਦ ਕਰਦਾ ਆਪਣੇ ਵਾਰਡ ਵਾਸੀਆਂ ਦਾ, ਜਿਹੜੇ ਹਰ ਸਮੇਂ ਸਾਡੇ ਨਾਲ ਸਾਥ ਦਿੰਦੇ ਨੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਦਾ ਇਹ ਆ ਕਿ ਇੱਕ ਸਾਡੇ ਕੱਲ ਵਾਰਡ ਦੇ ਵਿੱਚ ਪੋਸਟ ਪਾਈ ਗਈ ਆ, ਲਾਈਵ ਕੀਤਾ ਗਿਆ ਕਿ ਗਲੀਆਂ ਜਿਹੜੀਆਂ ਨੇ ਉਹਨਾਂ ਦਾ ਕੰਮ ਜਿਹੜਾ ਉਹ ਕੋਈ ਸ਼ੁਰੂ ਕਰਾਇਆ, ਕੋਈ ਰੋਕਿਆ ਗਿਆ। ਸਾਨੂੰ ਉਹਦੀ ਸਮਝ ਨਹੀਂ ਲੱਗੀ ਕਿ ਉਹ ਕਹਿਣਾ ਕੀ ਚਾਹੁੰਦੇ ਨੇ। ਸੋ ਮੈਂ ਜਿਹੜਾ ਜ਼ਿਕਰ ਕਰਨਾ ਚਾਹੁੰਦਾ, ਸ਼ੁਰੂਆਤ ਕਰ ਲੈਂਦੇ ਆਪਾਂ ਗਲੀਆਂ ਦੇ ਕੰਮ ਤੋਂ। ਗਲੀਆਂ ਦਾ ਕੰਮ ਜਿਹੜਾ ਸੀਗਾ, ਇਹ ਨਾ ਤੇ ਇਹਨਾਂ ਨੇ ਕਦੀ ਉਹ ਗਲੀਆਂ ਦੀ ਮਿਣਤੀ ਕਰਾਈ ਆ, ਜਾਂ ਤੇ ਉਹਨਾਂ ਗਲੀ ਵਾਲਿਆਂ ਦਾ ਕੋਈ ਬੰਦਾ ਖੜਾ ਹੋ ਕੇ ਕਹਦੇ ਵੀ ਇਹ ਕਦੀ ਗਲੀ ਦੀ ਮਿਣਤੀ ਕਰਾਉਣ ਆਏ ਆ, ਐਸਟੀਮੇਟ ਬਣਾਏ ਆ। ਕੋਈ ਪਤਾ ਨਹੀਂ ਸੀ ਇਹਨਾਂ ਨੂੰ ਵੀ ਗਲੀ ਕਿਹੜੀ ਪਾਸ ਆ, ਕਿਹੜੀ ਬਣਾਉਣੀ ਆ, ਕਿਹੜੀ ਨਹੀਂ ਕਿਹੜੀ। ਇਹ ਅਸੀਂ ਉਦੋਂ ਐਸਟੀਮੇਟ ਲਵਾਏ ਸੀ ਜਦੋਂ ਸਾਡੀ ਇਲੈਕਸ਼ਨ ਸੀਗੀ, ਪੰਜਾਹ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਆਇਆ ਸੀ, ਉਹਦੇ ਚ ਸਤਾਰਾਂ ਲੱਖ ਦਾ ਕੰਮ ਜਿਹੜਾ ਇਹ ਸਾਡਾ ਪਾਸ ਹੋਇਆ ਸੀ। ਸੋ ਇਹ ਉਹ ਕੰਮ ਸੀਗਾ ਤੇ ਅਸੀਂ ਇਹ ਕੰਮ ਲਈ ਜਿੰਪਾ ਜੀ ਨੂੰ ਦਰਖਾਸਤ ਕੀਤੀ, ਮਿਹਰਬਾਨੀ ਉਹਨਾਂ ਦੀ, ਉਹਨਾਂ ਨੇ ਕੰਮ ਸਾਡਾ ਸ਼ੁਰੂ ਕਰਵਾਤਾ ਪੰਦਰਾਂ ਨੂੰ, ਪੰਦਰਾਂ ਦਸੰਬਰ ਨੂੰ। ਠੇਕੇਦਾਰ ਦੇ ਹੋਰ ਕੰਮ ਕਾਫੀ ਚੱਲਦੇ ਸੀਗੇ ਤੇ ਉਹਨਾਂ ਨੇ ਕੰਮ ਜਿਹੜਾ ਚਲੋ ਬਾਕੀ ਰੋਕ ਕੇ ਤੇ ਸਾਡਾ ਕੰਮ ਪੰਦਰਾਂ ਨੂੰ ਸ਼ੁਰੂ ਕਰਵਾਤਾ। ਨਾ ਕੋਈ ਅਸੀਂ ਉਹਦਾ ਉਦਘਾਟਨ ਕੀਤਾ, ਨਾ ਮੈਂ ਲਾਗੇ ਗਿਆ, ਸਿਰਫ ਉਹਨੂੰ ਗਲੀ ਦਿਖਾਈ ਵੀ ਆਹ ਗਲੀ ਆ, ਤੁਸੀਂ ਇਹਨੂੰ ਪੱਟ ਦਿਓ ਤੇ ਇਹਨੂੰ ਪਾ ਕੇ ਗਟਕਾ ਤੇ ਇਹਨੂੰ ਸੈੱਟ ਕਰੋ ਤੁਸੀਂ ਪਹਿਲਾਂ। ਉਹ ਦੇਖੋ ਸੋਲਾਂ ਤਰੀਕ ਨੂੰ ਉਹਨਾਂ ਨੇ ਗਟਕਾ ਪਾ ਦਿੱਤਾ ਉਹ ਗਲੀ ਦੇ ਵਿੱਚ। ਤਿੰਨ ਗਲੀਆਂ ਸੀਗੀਆਂ, ਤਿੰਨਾਂ ਗਲੀਆਂ ਦੇ ਵਿੱਚ ਉਹਨਾਂ ਨੇ ਪਟਾ ਕੇ ਇੱਕ ਜਿਹੜੀ ਨਿਊ ਦੀਪ ਨਗਰ ਵਾਲੀ ਸੀ ਉਹਦੇ ਵਿੱਚ ਗਟਕਾ ਪਾ ਦਿੱਤਾ। ਇਹ ਸਤਾਰਾਂ ਤਰੀਕ ਨੂੰ ਇੱਕ ਸਾਡੀ ਗਲੀ ਇੱਧਰ ਆ ਜਿਹੜੀ ਆਪਣੇ ਗੁਰੂ ਗੋਬਿੰਦ ਸਿੰਘ ਨਗਰ ਚ ਪੰਜ ਨੰਬਰ ਗਲੀ ਆ, ਉਹਦੀ ਗਲੀ ਦੀ ਪ੍ਰੋਬਲਮ ਇਹ ਆਈ, ਪੱਧਰੀ ਤਾਂ ਆਪਾਂ ਕਰਵਾਤੀ, ਉਹਦੇ ਵਿੱਚ ਪ੍ਰੋਬਲਮ ਇਹ ਆਈ, ਉਹ ਕਹਿੰਦੇ ਜੀ ਪੱਟ ਕੇ ਬਣਵਾ ਦਿਓ ਸਾਡੀ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਅਸੀਂ ਪੱਟ ਕੇ ਬਣਵਾ ਦਿੰਦੇ ਆ। ਮੈਂ ਉਹਨੂੰ ਨੇਮ ਜਿਹੜਾ ਆਇਆ ਸੀ ਠੇਕੇਦਾਰ ਦਾ ਮੁੰਸ਼ੀ ਸੀਗਾ, ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਏਦਾਂ ਕਰੋ ਯਾਰ, ਜੇਸੀਬੀ ਮੰਗਾਓ ਤੇ ਇਹਨੂੰ ਪੱਟ ਕੇ ਬਣਾ ਦਿਓ। ਉਹ ਜੇਸੀਬੀ ਦਾ ਜਿਹੜਾ ਸੀਗਾ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਪਤਾ ਲੱਗਾ, ਇਹਨਾਂ ਨੇ ਜਾ ਕੇ ਉੱਥੇ ਜੇ ਤੇ ਕੋਈ ਗੱਲ ਕਰਨੀ ਸੀ ਐਮਸੀ ਨੇ ਆਪਣੇ ਲੈਵਲ ਤੇ ਇਕੱਲੇ ਚਲ ਜਾਂਦੇ, ਪੰਜ ਸੱਤ ਬੰਦੇ ਨਾਲ ਲਏ, ਉਹਨੂੰ ਮੁਨੀਮ ਨੂੰ ਮਾੜਾ ਚੰਗਾ ਕਿਹਾ ਜਿਹੜਾ ਸਾਡੀ ਰਿਕੁਐਸਟ ਤੇ ਆਇਆ ਸੀਗਾ, ਉਹਨੂੰ ਮਾੜਾ ਚੰਗਾ ਕਿਹਾ, ਤੂੰ ਕਿੱਦਾਂ ਕੰਮ ਤੂੰ ਸ਼ੁਰੂ ਕੀਤਾ, ਮੈਂ ਐਮਸੀ ਇੱਥੋਂ ਦੀ, ਮੇਰੇ ਥਰੂ ਹੋਣਾ ਚਾਹੀਦਾ ਸੀ, ਤੂੰ ਕੌਣ ਹੋਣਾ ਇੱਥੇ ਬਣਨ ਵਾਲਾ। ਉਹਨੂੰ ਮਾੜੇ ਚੰਗੇ ਸ਼ਬਦ ਕਹੇ। ਉਹ ਕਹਿੰਦਾ ਜੀ ਜਿਹੜਾ ਮਰਜ਼ੀ ਕਰਾਓ, ਅਸੀਂ ਕਰਨਾ ਕੰਮ, ਅਸੀਂ ਲੜਾਈ ਕਰਨੀ ਇੱਥੇ ਆਏ। ਕਹਿੰਦੀ ਜੀ ਇਦਾਂ ਕਿੱਦਾਂ ਹੋ ਗਿਆ ਜੀ, ਔਂਕ ਹੋ ਗਿਆ। ਉਹਦੇ ਨਾਲ ਮਾੜਾ ਚੰਗਾ ਬੋਲਿਆ। ਉਹ ਕਹਿੰਦਾ ਜੀ ਮੈਂ ਜੇਸੀਬੀ ਲੈ ਜਾਣੀ ਆ। ਉੱਥੇ ਦੇ ਮਹੱਲੇ ਦੇ ਲੋਕ ਤੁਹਾਨੂੰ ਦੱਸਣਗੇ, ਇਹ ਬੰਦੇ ਜੇਸੀਬੀ ਦੇ ਉਹਦੇ ਅੱਗੇ ਹੋਏ ਆ, ਕਿਉਂਕਿ ਉਹ ਬੰਦਾ ਸਹਾਰ ਨਹੀਂ ਸਕਿਆ ਜੋ ਉਹਨੂੰ ਲਫ਼ਜ਼ ਬੋਲੇ ਇਹਨਾਂ ਨੇ। ਉਹਨੇ ਜੇਸੀਬੀ ਆਪਣੀ ਕੱਢੀ, ਉਹ ਜਾ ਕੇ ਸਿੱਧਾ ਹੀ ਜਾ ਕੇ ਤੇ ਜਿੰਪਾ ਜੀ ਕੋਲ ਚਲਾ ਗਿਆ। ਕਹਿੰਦਾ ਯਾਰ ਇੱਕ ਪਾਸੇ ਤੁਸੀਂ ਸਾਨੂੰ ਰਿਕੁਐਸਟ ਕਰਕੇ ਭੇਜਦੇ ਜੇ, ਦੂਜੇ ਪਾਸੇ ਸਾਡੀ ਲੜਾਈ ਕਰਾ ਰਹੇ।
ਉਹਦੇ ਕਰਕੇ ਉਹ ਜਿਹੜਾ ਮੁਨੀਮ ਸੀਗਾ, ਉਹ ਵਿਚਾਰਾ ਬਹੁਤ ਦੁਖੀ ਹਾਲਤ ਸੀਗਾ, ਉਹ ਚਲਾ ਗਿਆ। ਇਹ ਕਹਿੰਦੇ ਜੇ ਮੈਂ ਕੰਮ ਬੰਦ ਕਰਵਾ ਦੇਣਾ, ਉਹ ਕੰਮ ਬੰਦ ਸਹੀ ਸ਼ੁਰੂ ਕਰਵਾਉਂਦੇ ਆ, ਇਹ ਕੰਮ ਬੰਦ ਕਰਵਾ ਰਹੀ ਆ। ਸਿਰਫ ਮੈਂ ਤਾਂ ਇਸ ਕਰਕੇ ਸ਼ੁਰੂ ਕਰਵਾਇਆ ਸੀ ਵਾਰਡ ਵਾਸੀਆਂ ਦਾ ਕੰਮ, ਕਿਉਂਕਿ ਵਾਰਡ ਲਈ ਕਹਿਣਾ ਸੌਖਾ। ਇਹ ਇਹ ਇੱਕ ਸਾਲ ਦੋ ਸਾਲ ਪਹਿਲਾਂ ਵੀ ਕਹਿੰਦੇ ਰਹੇ ਅਸੀਂ ਵਾਰਡ ਅਡਾਪਟ ਕੀਤੀ ਆ, ਪਰ ਜੋ ਨਰਕ ਪਾ ਦਿੱਤਾ ਨਾ ਵਾਰਡ ਦੇ ਵਿੱਚ, ਉਹ ਲੋਕ ਦੱਸਣਗੇ। ਹੁਣ ਇੰਨਾ ਹੰਕਾਰ ਯਾਰ ਜਿੱਤਣ ਦਾ, ਜਿੱਤਣ ਦਾ ਵੀ ਪਤਾ ਵੀ ਤੁਸੀਂ ਕਿੱਦਾਂ ਜਿੱਤੇ ਜੇ। ਜੇ ਅਸੀਂ ਸਾਨੂੰ ਪਤਾ ਹੁੰਦਾ ਵੀ ਅਸੀਂ ਇਲੈਕਸ਼ਨ ਲੜਨੀ ਆ ਤੇ ਦੋ ਹਜ਼ਾਰ ਇੱਕੀ ਤੋਂ ਤਿਆਰੀ ਕਰਦੇ, ਪੰਦਰਾਂ ਦਿਨਾਂ 'ਚ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ। ਉਹ ਤਾਂ ਤਲਵਾਰ ਰੱਖੀ ਗਈ ਸਾਡੇ ਮੋਢੇ ਤੇ ਕਿ ਤੁਸੀਂ ਲੜਨੀ ਆ। ਸੋ ਐਡਾ ਹੰਕਾਰ ਨਹੀਂ ਕਰਨਾ ਚਾਹੀਦਾ, ਉਹਦਾ ਜਵਾਬ ਜਿਹੜਾ ਲੋਕ ਦੇ ਦੇਣਗੇ। ਇਹ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਕੰਮ ਡਿਵੈਲਪਮੈਂਟ ਦੇ ਆ ਨਾ, ਇਹ ਕਦੀ ਅਜੇ ਤੱਕ ਨਾ ਜਿੰਪਾ ਜੀ ਨੇ ਬੰਦ ਕਰਾਇਆ, ਨਾ ਕਿਸੇ ਨੇ ਬੰਦ ਕਰਾਇਆ। ਅਸੀਂ ਲੋਕਾਂ ਦਾ ਕੰਮ ਕਰਨਾ ਪਸੰਦ ਕਰਦੇ ਆ। ਗੱਲ ਰਹਿ ਗਈ ਟਿਊਬਵੈੱਲ ਦੀ, ਜਿਹੜਾ ਇੱਕ ਸਾਡਾ ਪ੍ਰਧਾਨ ਨਿਊ ਦੀਪ ਨਗਰ ਦਾ ਕੱਲ ਬੋਲਦਾ ਸੀ ਕਿ ਦੋ ਟਿਊਬਵੈੱਲ ਲਵਾਏ ਇਹਨਾਂ ਨੇ ਤੇ ਦੋਵੇਂ ਹੀ ਖਰਾਬ ਹੋ ਗਏ। ਉਸ ਭਲੇ ਮਾਨਸ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਪਹਿਲਾ ਟਿਊਬਵੈੱਲ ਲਵਾਇਆ ਸੀ ਸੱਜਣਾ, ਤੇਰੇ ਫਿਰ ਐਡੇ ਹੱਥ ਕਲਹਿਣੇ ਨੇ, ਤੇਰੇ ਕੋਲ ਬਟਨ ਨਪਾਇਆ ਸੀ ਅਸੀਂ, ਉਹ ਤੂੰ ਕਿਹੜੇ ਹੱਥਾਂ ਨਾਲ ਬਟਨ ਨੱਪਿਆ ਤੂੰ? ਉਹ ਟਿਊਬਵੈੱਲ ਸਾਡਾ ਖਰਾਬ ਹੋ ਗਿਆ, ਪਾਣੀ ਉੱਚੋਂ ਗੰਦਾ ਆਉਣਾ ਸ਼ੁਰੂ ਹੋ ਗਿਆ। ਤੂੰ ਆਪਣੇ ਆਪ ਨੂੰ ਬੰਦਾ ਅਖਵਾਉਣਾ, ਫਿਰ ਨਾਲ ਤੇਰੇ ਕੋਈ ਬੰਦਾ ਨਹੀਂ ਚੱਲਦਾ, ਪੂਰਾ ਮਹੱਲਾ ਤੇਰੇ ਖਿਲਾਫ ਆ। ਕਦੀ ਦੱਸ ਤੂੰ ਮਹੱਲੇ 'ਚ ਕਦੀ ਕਿਸੇ ਦੇ ਖਿਲਾਫ ਜਾਂ ਕਦੇ ਦੇ ਕਿਸੇ ਦੇ ਹੱਕ 'ਚ ਜਾਂ ਸੜਕਾਂ ਲਈ ਜਾਂ ਸੀਵਰੇਜ ਲਈ ਕਦੀ ਕਿਸੇ ਨੂੰ ਮਤਾ ਪਾਇਆ ਹੋਵੇ ਜਾਂ ਕਿਤੇ ਰਿਕੁਐਸਟ ਕੀਤੀ ਹੋਵੇ? ਤੇਰੀ ਤਾਂ ਸਿਰਫ ਆਪਣੀ ਇੱਕੋ ਮੰਗ ਰਹਿੰਦੀ ਆ ਕਿ ਮੇਰੀ ਗਲੀ ਬਣਾ ਦਿਓ, ਮੇਰਾ ਚੈਂਬਰ ਸਿੱਧਾ ਕਰ ਦਿਓ, ਬਸ। ਪ੍ਰਧਾਨ ਇਦਾਂ ਨਹੀਂ ਕੰਮ ਕਰਦੇ। ਹਾਂ, ਤੂੰ ਇੱਕ ਕੰਮ ਜ਼ਰੂਰ ਮਹੱਲੇ 'ਚ ਦਿੱਤਾ, ਜਿਹੜਾ ਮੰਦਰ ਵਾਲਾ ਆਪਣੇ ਨਾਂ ਤੇ ਕਰਾ ਗਿਆ ਨਾ, ਉਹ ਬਹੁਤ ਵਧੀਆ ਕੰਮ ਆ ਤੇਰਾ, ਉਹਦੀ ਲੋਕ ਵਾਕਈ ਸ਼ਲਾਘਾ ਕਰਦੇ ਆ ਤੇਰੀ। ਸੋ ਇਹੋ ਜਿਹੇ ਕੰਮ ਨਾ ਕਰੋ। ਜਿਹੜੇ ਤੁਸੀਂ ਕਰਤੂਤਾਂ ਕੀਤੀਆਂ, ਸਾਰਾ ਪਤਾ ਸਾਨੂੰ ਕੀ ਕੀ ਕਰਦੇ ਰਹੇ ਜਿੱਥੇ।
ਆਖਿਰ ਕਾਰਨ ਕੀ ਹੈ?
ਏਦਾਂ ਦਾ
ਕਿਉਂਕਿ ਹਰ ਵਾਰ ਜੇਕਰ ਟਿਊਬਵੈੱਲ ਦੀ ਗੱਲ ਹੁੰਦੀ ਤਾਂ ਕਹਿ ਦਿੱਤਾ ਜਾਂਦਾ ਜੀ ਇਹ ਆਪਣਾ ਕ੍ਰੈਡਿਟ ਲੈਣਾ ਚਾਹੁੰਦੇ ਆ ਜਾਂ ਜਿੰਪਾ ਜੀ ਇੱਦਾਂ ਕਰ ਰਿਹਾ, ਸਾਡੇ ਨਾਲ ਪੱਖਪਾਤ ਕਰ ਰਿਹਾ। ਕਾਰਨ ਕੀ ਹੈ ਹਰ ਵਾਰ ਇੱਦਾਂ?
ਜਦੋਂ ਜਦੋਂ ਕਿਸੇ ਦਾ ਕੋਈ ਲੈਣਾ ਦੇਣਾ ਕੋਈ ਨਹੀਂ। ਵੇਖੋ, ਟਿਊਬਵੈੱਲ ਜਿੰਪਾ ਜੀ ਕੋਲੋਂ ਪੈਸੇ ਲਿਆਂਦੇ, ਟਿਊਬਵੈੱਲ ਲਵਾਇਆ, ਜਗ੍ਹਾ ਕਿਸੇ ਕਿਨੇ ਇਹਨਾਂ ਨੂੰ ਦੱਸੋ ਜਗ੍ਹਾ ਲਈ ਕਿਤੇ? ਜਗ੍ਹਾ ਅਸੀਂ ਲਈਏ, ਐਸਟੀਮੇਟ ਉਹਦਾ ਅਸੀਂ ਲਵਾਈਏ। ਅਸੀਂ ਤੇ ਇਹਨਾਂ ਨੂੰ ਛੇ ਮਹੀਨੇ ਦਾ ਟਾਈਮ ਦਿੱਤਾ ਇਲੈਕਸ਼ਨ ਤੋਂ ਬਾਅਦ ਕਿ ਤੁਸੀਂ ਹੁਣ ਐਮਸੀ ਬਣ ਗਏ ਜੇ, ਟਿਊਬਵੈੱਲ ਸ਼ੁਰੂ ਕਰਾਓ। ਲੋਕਾਂ ਦੀ ਡਿਮਾਂਡ ਇੰਨੀ ਆ ਗਈ, ਕਹਿੰਦੇ ਨਹੀਂ ਜੀ ਇਹਨਾਂ ਕੋਲ ਨਹੀਂ ਸ਼ੁਰੂ ਹੋਣਾ, ਤੁਸੀਂ ਸ਼ੁਰੂ ਕਰਾ ਕੇ ਦਿਓ। ਹਾਂ, ਕਰਾਇਆ ਉੱਥੇ। ਫਿਰ ਮੈਂ ਦੂਜੀ ਗੱਲ ਕਹਿਣਾ ਚਾਹੁੰਦਾ, ਜਿਹੜਾ ਨਵਾਂ ਟਿਊਬਵੈੱਲ ਲਵਾਇਆ, ਨਵਾਂ ਟਿਊਬਵੈੱਲ ਦਾ ਪਾਣੀ ਚਲਾਤਾ ਸੀ, ਪਾਣੀ ਚਲਾਤਾ, ਪਾਣੀ ਕਿਸੇ ਕਾਰਨ ਉਹਦਾ ਗੰਦਾ ਆ ਗਿਆ। ਮੈਂ ਫੌਰਨ ਗਿਆ ਸੀਗਾ, ਉਹ ਟਿਊਬਵੈੱਲ ਉਹਨਾਂ ਨੇ ਬੰਦ ਕੀਤਾ, ਉਹਨਾਂ ਮੋਟਰ ਕੱਢੀ। ਇਹਨਾਂ ਦਾ ਇੱਕ ਬਿਆਨ ਆਉਂਦਾ ਕਿ ਉਹ ਟਿਊਬਵੈੱਲ ਦੇ ਵਿੱਚ ਕਿਸੇ ਨੇ, ਇਹਨਾਂ ਨੇ ਮੋਟਰ ਕ- ਕੱਢੀ ਆ ਤੇ ਉਹ ਖੁੱਲਾ ਛੱਡਿਆ ਸੀ ਬੋਰ, ਤੇ ਉਹਦੇ ਵਿੱਚ ਕਿਸੇ ਨੇ ਪੱਥਰ ਸੁੱਟ ਦਿੱਤਾ। ਇਹਨਾਂ ਨੂੰ ਕਿੱਥੋਂ ਪਤਾ ਲੱਗਾ ਪੱਥਰ ਸੁੱਟ ਦਿੱਤਾ? ਮੇਰਾ ਤਾਂ ਟਾਰਗੇਟ ਜਾਂਦਾ ਵੀ ਹੁਣ ਇਹਨਾਂ ਤੇ ਆ ਵੀ ਇਹ ਜਾਣ ਕੇ ਟਿਊਬਵੈੱਲ ਬੰਦ ਕਰਾਉਣਾ ਚਾਹੁੰਦੇ ਸੀ ਉੱਥੇ। ਸਭ ਤੋਂ ਪਹਿਲਾਂ ਇਹਨਾਂ ਦਾ ਬਿਆਨ ਆਇਆ, ਰਿਟਨ ਚ ਆਇਆ, ਫੇਸਬੁੱਕ ਤੇ ਪਿਆ ਅਜੇ ਵੀ। ਉਦੋਂ ਕਿਸੇ ਨੂੰ ਨਹੀਂ ਪਤਾ ਵੀ ਪੱਥਰ ਡਿੱਗਾ ਵਿੱਚ ਕੀ ਡਿੱਗਾ। ਅਸੀਂ ਉਹ ਬੜੇ ਜ਼ੋਰ ਦੇ ਨਾਲ ਦਿੱਲੀਓਂ ਵਰਮਾ ਮੰਗਾ ਕੇ ਦੋ ਲੱਖ ਰੁਪਈਆ ਕਿਸੇ ਦੇ ਸਿਰ ਪਾਇਆ, ਉਹਨੂੰ ਦੋ ਲੱਖ ਰੁਪਈਆ ਦਾ ਉਹਦਾ ਦੇ ਕੇ ਠੇਕੇਦਾਰ ਨੂੰ ਤੇ ਉਹਦਾ ਪੱਥਰ ਕਟਾਇਆ।
ਪਰ ਦੇਖਿਆ ਜਾਵੇ ਜੇ ਪੱਥਰ ਡਿੱਗੇ ਤਾਂ ਜ਼ਿੰਮੇਵਾਰੀ ਤਾਂ ਐਮਸੀ ਦੀ ਬਣਦੀ ਹੈ ਉਹਨੂੰ ਦੇਖਣਾ ਸੁਣਨਾ।
ਠੀਕ ਕਰਾਉਣਾ।
ਫਿਰ ਉਹਦਾ ਉਹਦਾ ਇੱਕ ਬਿਆਨ ਦਿੱਤਾ ਜੀ ਅਸੀਂ, ਐਮਸੀ ਨੇ ਬਿਆਨ ਦਿੱਤਾ ਵੀ ਇਹ ਟਿਊਬਵੈੱਲ ਨਹੀਂ ਚੱਲਣਾ ਜੀ, ਨਵੀਂ ਜਗ੍ਹਾ ਤੇ ਬੋਰ ਕਰਾਇਆ ਜਾਊਗਾ। ਤੁਹਾਡੇ ਕੋਲ ਪਹਿਲੇ ਟਿਊਬਵੈੱਲ ਜਿਹੜੇ ਆ ਉਹ ਚੱਲ ਨਹੀਂ ਰਹੇ, ਉਹਨਾਂ ਨੂੰ ਤੁਸੀਂ ਰਿਪੇਅਰ ਨਹੀਂ ਕਰਾ ਰਹੇ। ਹਾਂ, ਉਹਦਾ ਪੱਥਰ ਕਟਾਇਆ, ਟਿਊਬਵੈੱਲ ਚਲਾਇਆ ਬਾਹਰ, ਹੁਣ ਟਿਊ- ਟਿਊਬਵੈੱਲ ਦਾ ਪਾਣੀ ਆਉਂਦਾ ਨਾ।
ਹੁਣ ਦੀਪ ਨਗਰ ਟੋਟਲ ਕਿੰਨੇ ਇਸ ਵੇਲੇ ਟੂਲ
ਹੁਣ ਸਾਡੇ ਕੋਲ ਪੰਜ ਟਿਊਬਵੈੱਲ ਹੈ ਜੀ, ਪੰਜੇ ਮੇਰੀ ਟਨੌਰ ਚ ਲੱਗੇ। ਸਭ ਤੋਂ ਸਭ ਤੋਂ ਜ਼ਿਆਦਾ ਵਾਰਡ ਚ ਸਾਡੇ ਤੇ ਟਿਊਬਵੈੱਲ ਚੱਲੇ ਪ- ਸਾਰੇ ਸਾਰੇ ਰਨਿੰਗ ਅਵਸਥਾ 'ਚ ਆ।
ਚੱਲ ਰਹੇ ਕਿੰਨੇ? ਜਿਹੜੇ ਪਾਣੀ ਦੀ ਗੱਲ ਕਰ ਰਹੇ ਸੀ ਕਿ ਖਰਾਬ ਆ ਰਹੇ ਹੋ ਗਿਆ?
ਉਹਦਾ ਟਿਊਬਵੈੱਲ ਦਾ ਪਾਣੀ ਜਿਹੜਾ ਸੀਗਾ, ਇੱਕ ਸਾਲ ਇਹਨਾਂ ਨੇ ਬੰਦ ਰੱਖਿਆ ਉਹਨੂੰ। ਉਹਦਾ ਬੋਰ ਜਿਹੜਾ ਸੀ, ਮਾੜੀ ਮੋਟੀ ਗਹਿਰ ਆਉਂਦੀ ਆ, ਉਹ ਉਹਨਾਂ ਨੇ ਪਾਈਪ ਲਿਆਂਦਾ, ਉਹਨੂੰ ਬਾਹਰ ਚਲਾ ਰਹੇ ਆ। ਪਾਣੀ ਉਹਦਾ ਬਹੁਤ ਵਧੀਆ ਵਾ, ਪਾਣੀ ਟੈਸਟ ਹੋ ਗਿਆ, ਸਿਰਫ ਉਹ ਮਾੜੀ ਜਿਹੀ ਗਾਰ ਜੀ ਆਉਂਦੀ ਆ, ਉਹ ਸੈੱਟ ਕਰਕੇ ਤੇ ਉਹਨੂੰ ਚਲਾ ਦੇਣਗੇ, ਉਹ ਕੋਈ ਦਿੱਕਤ ਨਹੀਂ ਉਹਦੀ। ਇਹ ਚਲਾਉਣਾ ਇਹ ਕੰਮ ਸੀਗਾ। ਮੇਰੀ ਗੱਲ ਸੁਣੋ, ਮੈਂ ਕਦੀ ਇਹੋ ਜਿਹੀ ਗੱਲ ਨਹੀਂ ਰੱਖੀ, ਰਾਜਨੀਤੀ ਨਹੀਂ ਕੀਤੀ। ਜੇ ਆਪਾਂ ਟਿਊਬਵੈੱਲ ਲਵਾਇਆ ਤੇ ਉੱਥੇ ਪੱਥਰ ਲਵਾਇਆ ਗਿਆ, ਇਹਨੂੰ ਸੁਨੇਹਾ ਭੇਜਿਆ ਗਿਆ ਵੀ ਤੂੰ ਉੱਥੇ ਆ, ਪੱਥਰ ਦੇ ਉੱਤੇ ਨਾਂ ਲਿਖਾਇਆ ਗਿਆ। ਤੁਸੀਂ ਲੋਕ ਉੱਥੇ ਸੀਗੇ, ਤੁਸੀਂ ਵੇਖਿਆ ਉੱਥੇ, ਤੁਸੀਂ ਤੇ ਉਹ ਉਹਨੂੰ ਕੈਚ ਕੀਤਾ, ਇਹਦਾ ਨਾਂ ਲਿਖਾਇਆ ਗਿਆ ਪੱਥਰ ਦੇ ਉੱਤੇ। ਅਸੀਂ ਤਾਂ ਇਹਨੂੰ ਇੱਜ਼ਤ ਮਾਨ ਦੇਣੀ ਚਾਹੁੰਦੇ ਆ, ਪਰ ਇਹਨੂੰ ਇੱਜ਼ਤ ਲੈਣੀ ਨਹੀਂ ਆਉਂਦੀ ਜਿਹੜੇ ਬੰਦੇ ਨੂੰ, ਉਹ ਕਿੱਦਾਂ ਲਊਗਾ? ਮੇਰੀ ਗੱਲ ਸੁਣ, ਆਪਣਾ ਲੈਵਲ ਕੋਈ ਨਹੀਂ ਬੰਦਾ ਦੇਖਦਾ। ਜੇ ਕੋਈ ਹੈ ਹੀ ਹੈ, ਸਿੱਧਾ ਹੀ ਜਿੰਪਾ ਜੀ ਤੇ ਜੀ ਜਿੰਪਾ ਫਲਾਣ ਕਰਦਾ, ਢੀਂਗ ਕਰਦਾ, ਉਹਦੇ ਕਾਰਨਾਮੇ ਖੋਲਾਂਗੇ ਅਸੀਂ। ਕੀ ਖੋਲ ਤੁਸੀਂ ਕੀ ਖੋਲਣੇ ਕਿਸੇ ਦੇ? ਤੁਹਾਡੇ ਤੇ ਆਪਣੇ ਖੁੱਲੇ ਪਏ ਪਹਿਲੇ, ਉਹਦੇ ਤੁਹਾਨੂੰ ਤੇ ਸਭ ਕੁਝ ਜਾਣਦੇ ਆ ਵੀ ਤੁਹਾਡੇ ਕੀ ਕਾਰਨਾਮੇ। ਇਦਾਂ ਦਾ ਕਿਸੇ ਤੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਆਪਣਾ ਸੋਚਿਆ ਕਰੋ ਵੀ ਅਸੀਂ ਕਿੱਥੇ, ਅਸੀਂ ਦੁੱਧ ਦੇ ਧੋਤੇ ਆ, ਅਸੀਂ ਕਿਉਂ ਕਿਸੇ ਨੂੰ ਮਾੜਾ ਕਹਿ ਰਹੇ ਹਾਂ?
ਹੁਣ ਮੇਨ ਜਿਹੜੀਆਂ ਗਲੀਆਂ ਦਾ ਮੁੱਦਾ ਚੱਲ ਰਿਹਾ ਸੀ, ਉਸ ਨੂੰ ਕਿੱਦਾਂ ਅਹ, ਚੱਲ ਰਿਹਾ?
ਦੇਖੋ, ਅਸੀਂ ਲੋਕਾਂ ਦੇ ਕੰਮ 'ਚ ਕਦੀ ਵੀ ਨਾ ਕਦੀ ਡਿਵੈਲਪਮੈਂਟ ਦੇ ਕੰਮ 'ਚ, ਸਾਨੂੰ ਪਤਾ ਵੀ ਡਿਵੈਲਪਮੈਂਟ ਦਾ ਕੰਮ ਘੱਟੋ ਘੱਟ ਵੀ ਅੱਠ ਮਹੀਨੇ ਲੱਗਦੇ ਆ। ਅਸੀਂ ਡਿਵੈਲਪਮੈਂਟ ਦਾ ਕੰਮ ਨਹੀਂ ਰੋਕਣਾ ਚਾਹੁੰਦੇ। ਡਿਵੈਲਪਮੈਂਟ ਦਾ ਕੰਮ ਜਿਹੜਾ ਉਹਨਾਂ ਲੋਕਾਂ ਦੇ ਸਹਿਯੋਗ ਦੇ ਨਾਲ, ਜਿਹੜੇ ਗਲੀ ਵਾਲੇ ਆ, ਗਲੀ ਵਾਲੇ ਕੱਲ ਵੀ ਇਹਨਾਂ ਦੇ ਵਿੱਚ ਦੇਖੋ ਵੀਡੀਓ ਦੇ ਵਿੱਚ ਗਲੀ ਵਾਲਾ ਇੱਕ ਵੀ ਬੰਦਾ ਨਹੀਂ, ਕਿਉਂਕਿ ਉਹ ਜਿੱਦਾਂ ਉਹ ਕਹਿੰਦੇ ਨੇ ਸ਼ੋਲੇ ਫਿਲਮ 'ਚ ਵੀ ਗੱਬਰ ਆ ਗਿਆ, ਉਹ ਲੋਕ ਘਰਾਂ 'ਚ ਵੜ ਜਾਂਦੇ ਆ ਵੀ ਅਸੀਂ ਇਹਦੇ ਮੱਥੇ ਨਹੀਂ ਲੱਗਣਾ, ਇਹਨੂੰ ਜਾਂਦਾ ਹੀ ਨਹੀਂ ਕੋਈ ਉੱਥੇ। ਆ ਕੱਲ ਕੱਲ ਜੇ ਤੁਸੀਂ ਕਹੋ ਕਿ ਮੇਰੇ ਨਾਲ ਚੱਲੋ, ਮੈਂ ਜਾਣਾ ਉੱਥੇ, ਤੇ ਉੱਥੇ ਸਾਰੇ ਜਾਣੇ ਆਣ ਕੇ ਬਾਹਰ ਇਕੱਠੇ ਹੋ ਜਾਣਗੇ, ਭਾਜੀ ਸਾਡੀ ਗਲੀ ਬਣਾ ਦਿਓ। ਇਹ ਜਿੱਦਾਂ ਕਹਿੰਦਾ ਨਾ ਵੀ ਮੇਰੇ ਕੋਲ ਲੋਕ ਆਏ ਜੀ, ਉਹ ਕਹਿੰਦੇ ਆ ਜੀ ਗਲੀ ਤੁਸੀਂ ਬੰਦ ਚਾਲੂ ਕਰਾ ਦਿਓ ਕੰਮ। ਜੇ ਤੂੰ ਇੰਨਾ ਕਹਿੰਦਾ ਵੀ ਮੈਂ ਚਾਲੂ ਕਰਾਇਆ ਤੇ ਤੂੰ ਕਰਾ ਦੇ ਫਿਰ, ਹੁਣ ਅਸੀਂ ਪਿੱਛੇ ਹਟ ਜਾਂਦੇ ਹਾਂ। ਇੱਕ ਪਾਸੇ ਕੰਮ ਹੋ ਰਿਹਾ ਤੇਰਾ, ਲੋਕੀ ਤੇਰੀ ਸੋਭਾ ਕਰਨਗੇ, ਤੂੰ ਐਮਸੀ ਯਾਰ ਕਰਾਇਆ ਨਹੀਂ ਕਰਾਇਆ ਤਾਂ ਤੇ ਤੇਰਾ ਹੀ ਲੱਗਣਾ ਸੀ। ਬਾਕੀਆਂ ਵਾਰਡਾਂ 'ਚ ਕੰਮ ਨਹੀਂ ਸ਼ੁਰੂ ਹੋ ਰਿਹਾ, ਤੇਰੀ ਵਾਰਡ 'ਚ ਕੰਮ ਸ਼ੁਰੂ ਹੋ ਰਿਹਾ। ਤੁਹਾਨੂੰ ਕ੍ਰੈਡਿਟ ਲੈਣਾ ਨਹੀਂ ਆਉਂਦਾ, ਜਾਂ ਤੇ ਇਹਨਾਂ ਦੀ ਸੋਚ ਤੋਂ ਪਰੇ ਆ। ਮੇਰੀ ਗੱਲ ਸੁਣੋ, ਬਾਕੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਸੁਣੋ। ਇਹ ਜਿਹੜੇ ਕੰਮ ਦੇ ਪੈਸੇ ਕਹਿੰਦੇ ਆ ਨਾ ਵੀ ਇਹ ਪੈ- ਪੈਸੇ ਸਾਡੇ ਚਾਲੀ ਲੱਖ ਰੁਪਈਆ ਅਸੀਂ ਪਾਸ ਫਲਾਣੇ ਤੱਕ ਕਰਾਇਆ, ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਚਾਲੀ ਲੱਖ ਆ ਇਹਨਾਂ ਦੇ, ਉਹ ਉਹ ਤੇ ਕਾਗਜ਼ ਤੋਂ ਆ ਜਾਣੇ ਆ। ਜਿਹੜੀਆਂ ਗਲੀਆਂ ਫੇਕ ਦਾ ਕਹਿੰਦੇ ਆ ਨਾ ਉਦਘਾਟਨ ਹੋ ਗਿਆ ਤੇ ਇਦਾਂ ਹੋ ਗਿਆ ਆ, ਮਾਰਚ ਚ ਲੋਕ ਖੋਲ੍ਹਣ ਲੈਂਦੇ ਲੋਕ ਦਾ ਕੰਮ। ਸਭ ਤੋਂ ਪਹਿਲਾਂ ਇਹਨਾਂ ਦੀ ਉਹ ਉਹੀ ਗਲੀ 'ਚ ਲੁੱਕ ਪਵਾਵਾਂਗੇ ਜਿਹੜੀ ਕਹਿੰਦੇ ਆ ਨਾ ਅਸੀਂ ਕਾਗਜ਼ਾਂ 'ਚ, ਜਾਂ ਤੇ ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ ਜਾਂ ਇਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਹੋਇਆ ਕੀ ਆ। ਇਹਨਾਂ ਦੀ ਸੋਚ ਤੋਂ ਪਰੇ ਹੋ ਗਿਆ ਕੰਮ, ਇਹਨਾਂ ਨੂੰ ਜਾਂ ਤੇ ਉਹਦੇ ਬਾਰੇ ਕੋਈ ਨਾਲੇਜ ਨਹੀਂਗਾ। ਇਹ ਜਿਹੜੇ ਸੁਣ ਲਓ ਜਿਹੜੀ ਮੈਂ ਗੱਲ ਹੁਣ ਕਹਿਣ ਲੱਗਾ।
ਇਹ ਜਿਹੜੇ ਪੈਸੇ ਆ ਨਾ, ਇਹ ਜਿੰਪਾ ਜੀ ਦੇ ਗ੍ਰਾਂਟ ਦੇ ਪੈਸੇ ਆ, ਤੇਤੀ ਕਰੋੜ ਰੁਪਈਆ ਜਿਹੜੇ ਆ ਕੰਮ ਹੋਣੇ ਆ। ਸੁਣੋ, ਇਹ ਕਾਰਪੋਰੇਸ਼ਨ ਦੇ ਪੈਸੇ ਨਹੀਂ ਜਿੱਥੇ ਇਹ ਹੱਕ ਜਮਾਉਣਾ ਚਾਹੁੰਦੇ ਆ, ਕਦੀ ਮੇਅਰ ਦਾ ਧਰਨਾ ਲਾ ਦਿਆਂ, ਕਦੀ ਕਿਸੇ ਦਾ ਲਾ ਦਿਆਂਗੇ। ਇਹ ਕਾ- ਇਹ ਪੰਜਾਬ ਸਰਕਾਰ ਦੇ ਪੈਸੇ ਆ। ਮੈਂ ਪੰਦਰਾਂ ਚ ਐਮਸੀ ਬਣਿਆ ਸੀਗਾ, ਪੰਜਾਬ ਸਰਕਾਰ ਦੇ ਪੈਸੇ ਤੀਕਸ਼ਣ ਸੂਦ ਨੇ ਭੇਜੇ ਸੀਗੇ। ਸਾਨੂੰ ਨਾ ਸੱਦੇ ਤੋਂ ਬਿਨਾਂ ਵੀ ਉਦਘਾਟਨ ਹੁੰਦੇ ਰਹੇ, ਅਸੀਂ ਉੱਥੇ ਧਰਨੇ ਲਾਤੇ। ਜੇ ਮਿੱਠੇ ਪਿਆਰੇ ਹੋ ਕੇ ਜਿੰਨੇ ਬੰਦੇ ਕਰਕੇ ਉੱਥੇ ਨਾਅਰੇਬਾਜ਼ੀ ਕਰ ਰਿਹਾ ਜਿੰਪੇ ਦੀ, ਜੇ ਕਿਤੇ ਉਹ ਬੰਦੇ ਲੈ ਕੇ ਜਿੰਪੇ ਕੋਲ ਚੱਲ ਜਾਂਦਾ ਤਾਂ ਸਵੇਰੇ ਕੰਮ ਸ਼ੁਰੂ ਹੋ ਜਾਂਦਾ। ਪਰ ਇੱਕ ਕੰਮ ਕਰਾਉਣਾ ਹੋਣਾ ਚਾਹੀਦਾ।
ਜੀ, ਹੁਣ ਟੋਟਲ ਕਿੰਨੀਆਂ ਗਲੀਆਂ ਜਿਹਨਾਂ ਦਾ ਕੰਮ ਰੁਕਿਆ ਹੋਇਆ, ਜਿਹਦੀ ਗੱਲ ਚੱਲ ਰਹੀ ਸੀ?
ਤਿੰਨ ਗਲੀਆਂ ਉਹਨਾਂ ਦੀਆਂ, ਤਿੰਨ ਗਲੀਆਂ ਨੇ, ਕੋਈ ਉਹਦਾ ਉਦਘਾਟਨ ਨਹੀਂ ਜੇ ਜਿੰਪਾ ਜੀ ਨੇ ਕੀਤਾ, ਕੁਝ ਨਹੀਂ ਕੀਤਾ। ਠੀਕ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ। ਉਹ ਤਾਂ ਸਿਰਫ ਇੱਕ ਉਹਨਾਂ ਦੀ ਲੋਕਾਂ ਦੀ ਡਿਮਾਂਡ ਸੀਗੀ, ਭਾਜੀ ਸਾਡਾ ਗਲੀ ਦਾ ਉੱਚਾ ਨੀਵਾਂ ਕੰਮ ਆ, ਤੁਸੀਂ ਕਰਾ ਕੇ ਪੱਧਰਾ ਕਰਾ ਕੇ ਗਟਕਾ ਪਾਓ ਉਹਦੇ ਤੇ, ਜਦੋਂ ਤੁਸੀਂ ਕਹੋਗੇ ਉਦੋਂ ਉਦਘਾਟਨ ਕਰਾ ਲਓ। ਉਹ ਤਾਂ ਉਹ ਕੰਮ ਹੋ ਰਿਹਾ ਸੀ, ਇਹਨਾਂ ਨੇ ਉਹ ਕੰਮ ਦੇ ਵਿੱਚ ਜਾ ਕੇ ਸੋਲਾਂ ਸਤਾਰਾਂ ਤਰੀਕ ਨੂੰ ਅੜਚਣ ਪਾ ਦਿੱਤੀ ਉਹਦੇ ਚ ਕਿ ਤੁਸੀਂ ਕਿੱਦਾਂ ਸ਼ੁਰੂ ਕਰਾ ਲਿਆ ਜੀ, ਅਸੀਂ ਤਾਂ ਕੰਮ ਨਹੀਂ ਸ਼ੁਰੂ ਹੋਣ ਦੇਣਾ। ਇਹ ਨਿਊ ਦੀਪਨਗਰ ਦੇ ਨਾਲ ਤੇ ਜਾਂ ਸਤਾਈ ਨੰਬਰ ਵਾਰਡ ਦੇ ਨਾਲ ਪਤਾ ਨਹੀਂ ਕੀ ਵੈਰ ਹੈ ਇਹਨਾਂ ਨੂੰ, ਟੈਂਕਰਾਂ 'ਚ ਲੋਕਾਂ ਨੂੰ ਪਾਣੀ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਪਹੁੰਚੇ ਟੰਗ ਕੇ ਗਲੀਆਂ 'ਚੋਂ ਨਹੀਂ ਲੰਘਾਉਣਾ ਚਾਹੁੰਦੇ ਆ, ਕੀ ਕੀ ਇਹਨਾਂ ਦੀ ਸੋਚ ਤੋਂ ਪਰੇ ਆ ਯਾਰ। ਦੋ ਕਰੋੜ ਦੇ ਕਹਿੰਦਾ ਕੰਮ ਨਹੀਂ, ਦੋ ਕਰੋੜ ਦੇ ਕੰਮ ਗਿਣੇਗਾ ਤੇ ਫੇਰ ਆ ਨਾ, ਜੇ ਲੋਕਾਂ 'ਚ ਵੇਖੇਗਾ ਵੀ ਕੀ ਕੰਮ ਹੋਏ ਆ। ਬਾਕੀ ਵਾਰਡਾਂ 'ਚ ਰੌਲਾ ਪਿਆ ਵੀ ਸਤਾਈ ਨੰਬਰ ਵਾਰਡ 'ਚ ਕੰਮ ਬਹੁਤ ਹੋਏ ਆ ਤੇ ਤੈਨੂੰ ਕੰਮ ਨਹੀਂ ਲੱਭਦੇ ਸਾਡੇ।
ਮੁੱਦਾ ਮੇਨ ਹੈ ਜੀ, ਬਿਲਕੁਲ ਘਰ ਦੇ ਨਾਲ ਦੀ ਸੜਕ ਜਿਹੜੀ ਆ ਬਹੁਤ ਚਿਰ ਤੋਂ ਪੈਂਡਿੰਗ ਪਈ ਸੀ, ਉਹਦਾ ਕੰਮ ਸ਼ੁਰੂ ਹੋਇਆ। ਅੱਜ ਕੰਮ ਸ਼ੁਰੂ ਹੋਇਆ, ਉਸ ਤੋਂ ਦੋ ਦਿਨ ਬਾਅਦ ਜਿਹੜੇ ਮੌਜੂਦਾ ਐਮਸੀ ਆ ਇੱਥੇ, ਉਹ ਆ ਕੇ ਸਵੇਰੇ ਹੀ ਜਿਹੜੀ ਲੇਬਰ ਲੱਗੀ ਹੋਈ ਸੀ ਉਹਨਾਂ ਨੂੰ ਬੋਲਣਾ ਸ਼ੁਰੂ ਕਰ ਦਿੱਤਾ ਵੀ ਤੁਸੀਂ ਇਹ ਮੇਰੀ ਪਰਮਿਸ਼ਨ ਤੋਂ ਬਿਨਾਂ, ਮੇਰੇ ਉਦਘਾਟਨ ਤੋਂ ਬਿਨਾਂ ਵੀ ਤੁਸੀਂ ਕਿੱਦਾਂ ਸ਼ੁਰੂ ਕਰ ਦਿੱਤੀ ਹੈ ਇਹ। ਉਹਨਾਂ ਨੂੰ ਕਾਫੀ ਬੋਲਿਆ, ਮੈਂ ਹੁਣੇ ਕੰਮ ਰੁਕਾ ਦੂੰਗੀ, ਮੈਂ ਇੱਦਾਂ ਕਰ ਦੂੰਗੀ, ਕਾਫੀ ਕੁਝ ਉੱਥੇ ਬੋਲ ਕੇ ਗਏ ਆ। ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਜਿਹੜਾ ਇਹ ਕੰਮ ਹੈ ਬੰਦ ਹੋ ਗਿਆ। ਉਸ ਤੋਂ ਬਾਅਦ ਦੇ ਵਿੱਚ ਆ ਕੇ ਗਲੀ ਦੇ ਵਿੱਚ ਕਹਿ ਕੇ ਗਏ ਆ ਵੀ ਥੋੜਾ ਸਮਾਨ ਖਤਮ ਹੋ ਗਿਆ ਜੀ ਤਾਂ ਬੰਦ ਆ। ਉਸ ਤੋਂ ਬਾਅਦ ਇਹ ਕਹਿ ਕੇ ਮੈਂ ਗ੍ਰਾਂਟ ਲਈ ਸੀ ਤੇ ਇਹ ਹੁਣ ਹੁੰਦਲ ਮੋਹਰੇ ਹੋ ਗਿਆ, ਮੈਂ ਤਾਂ ਕੰਮ ਬੰਦ ਕਰਾਤਾ। ਇੱਕ ਛੋਟਾ ਜਿਹਾ ਮੁੱਦਾ ਆ ਮੁਹੱਲੇ ਦਾ, ਜਦੀ ਮੁਹੱਲੇ ਦੇ ਵਿੱਚ ਕੋਈ ਕੰਮ ਹੁੰਦਾ ਪਿਆ ਆਪਾਂ ਨੂੰ ਉਹਦੇ ਵਿੱਚ ਰੁਕਾਵਟ ਨਹੀਂ ਪਾਣੀ ਚਾਹੀਦੀ। ਕੰਮ ਚਾਹੇ ਉਹ ਹੁੰਦਲ ਕਰਾਵੇ ਚਾਹੇ ਇਹ ਕਰਾਉਣ, ਕੰਮ ਮੁਹੱਲੇ ਦਾ ਹੁੰਦਾ ਪਿਆ, ਇਲੈਕਸ਼ਨ ਨੂੰ ਹਲੇ ਟਾਈਮ ਪਿਆ, ਪਰ ਆਪਾਂ ਪਹਿਲੇ ਰਾਜਨੀਤੀ ਕਰਨੀ ਸ਼ੁਰੂ ਕਰ ਦੇਣੀ। ਹੁਣ ਮੇਰੀਆਂ ਗੱਲਾਂ ਦਾ ਗੁੱਸਾ ਲੱਗਣਾ, ਜਿੰਨਾ ਚਿਰ ਇਲੈਕਸ਼ਨ ਸੀ, ਇਲੈਕਸ਼ਨ ਤੋਂ ਪਹਿਲਾਂ ਕਦੀ ਐਂਬੂਲੈਂਸ ਆ ਗਈ, ਕਦੀ ਘਰ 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 ਜਾ ਕੇ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਹੁਣ ਐਮਸੀ ਬਣਿਆ ਨੂੰ ਇੱਕ ਸਾਲ ਹੋ ਗਿਆ, ਇੱਕ ਕੰਮ ਗਿਣਾ ਦੇਣ ਵੀ ਮੈਂ ਮੁਹੱਲੇ ਦਾ ਇੱਕ ਕੰਮ ਕੀਤਾ। ਜਿਹੜੀ ਜਿਹੜੀ ਗਲੀ ਬਣਨ ਲੱਗੀ ਉਹ ਵੀ ਬੰਦ ਕਰਾਤੀ। ਇਸ ਗਲੀ ਤੋਂ ਚਲੋ ਇਸ ਗਲੀ ਨੂੰ ਛੱਡ ਦਿਓ, ਇਸ ਤੋਂ ਛੁੱਟ ਇੱਕ ਕੰਮ ਵੀ ਕਰਾਇਆ ਹੋਵੇ। ਅੱਜ ਕੀ, ਅੱਜ ਗ੍ਰਾਂਟਾਂ ਸਿਰ ਤੇ ਕੰਮ ਹੋਣਾ? ਜਦੋਂ ਪਹਿਲਾਂ ਆਪਾਂ ਐਂਬੂਲੈਂਸ ਆਪਣੇ ਪੈਸੇ ਦੀ ਲੈ ਕੇ ਆਂਦੀ, ਆਪਾਂ ਪਾਣੀ ਲੋਕਾਂ ਦੇ ਘਰ ਘਰ ਪਹੁੰਚਾਇਆ, ਹੁਣ ਕੀ ਗੱਲ ਹੋਈ ਆਪਾਂ ਨੂੰ? ਇੱਕ ਸਾਲ ਤੋਂ ਆਪਾਂ ਮੁਹੱਲੇ ਦੇ ਵਿੱਚ ਕਿਤੇ ਲੱਭੇ ਨਹੀਂ ਆ।
ਬਿਲਕੁਲ ਮਠਾਰੂ ਦੇ ਸਾਹਮਣੇ ਗਲੀ ਜਾਂਦੀ ਆ, ਉਹ ਸਾਰੀ ਗਲੀ ਦੇ ਗਟਰ ਜਿਹੜੇ ਆ ਉੱਪਰੋਂ ਚੱਕ ਹੋਏ ਹੋਏ ਸੀ ਢੱਕਣ, ਤੇ ਉਹਦਾ ਕਿਸੇ ਕੋਲ ਲਵਾ ਨਹੀਂ ਹੋਏ। ਇੱਕ ਸਿਰਫ ਇਕੱਲਾ ਉਹਦਾ ਉੱਪਰਲਾ ਢੱਕਣ ਹੀ ਲਾਣਾ ਸੀ। ਤੇ ਅੱਜ ਆਪਾਂ ਗੱਲਾਂ ਕਰਦੇ ਪਏ ਆ ਇੱਕ ਗਲੀ ਦਾ ਕੰਮ ਰੁਕਾ ਕੇ ਤੇ ਆਪਾਂ ਬੱਲੇ ਬੱਲੇ ਖੱਟ ਰਹੇ ਆ।
ਕੀ ਲੱਗਦਾ ਆਪਣੀ ਬੱਲੇ ਬੱਲੇ ਕਰਾਉਣ ਲਈ ਸਰ?
ਬਾਜੀ ਸਿਰਫ ਬੱਲੇ ਬੱਲੇ ਦੇ ਚੱਕਰ ਹੈ, ਹੋਰ ਕੀ ਚੱਕਰ ਹੈ? ਕੁਝ ਵੀ ਨਹੀਂ। ਮੈਨੂੰ ਇੱਕ ਕੰਮ ਦੱਸ ਦਿਓ ਨਾ ਵੀ ਇੱਕ ਕੰਮ ਮਹੱਲੇ ਦੇ ਵਿੱਚ ਮੇਰੇ ਨਾਲ ਡਿਬੇਟ ਤੇ ਬਹਿ ਜਾਣ ਇਹ। ਮੈਂ ਨਹੀਂ ਕਹਿੰਦਾ ਮੈਂ ਹੁੰਦਲ ਦੀ ਸਪੋਰਟ ਕਰਦਾ, ਮੇਰੇ ਨਾਲ ਸ਼ਰੇਆਮ ਆ ਕੇ ਬਹਿ ਜਾਣ ਵੀ ਮੈਂ ਕਿਹੜਾ ਕੰਮ ਕਰਾਇਆ ਇੱਕ ਮਹੱਲੇ ਦਾ ਕੰਮ ਕਰਾਉਣਾ। ਪਹਿਲਾਂ ਰੋਜ਼ ਹੀ ਪ੍ਰੈਸ ਕਾਨਫਰੰਸ ਹੋ ਰਹੀ ਆ ਜੀ, ਅਸੀਂ ਆਹ ਕਰ ਦਿੱਤਾ, ਅਸੀਂ ਉਹ ਕਰ ਦਿੱਤਾ। ਦੱਸੋ ਮੈਨੂੰ ਕਿਹੜਾ ਕੰਮ ਕੀਤਾ ਇਹਨਾਂ ਨੇ ਮਹੱਲੇ ਦੇ ਵਿੱਚ?
ਜੀ ਮਾਨ ਸਾਹਿਬ, ਕੱਲ ਤੁਹਾਡੇ ਵੱਲੋਂ ਵੀ ਇੱਕ ਵੀਡੀਓ ਜਿਹੜੀ ਹੈ ਪਾਈ ਗਈ ਆ ਤੇ ਇੱਕ ਪ੍ਰੈਸ ਕਾਨਫਰੰਸ ਮੰਨ ਲਓ ਕੀਤੀ ਗਈ ਆ, ਤੇ ਇੱਕ ਅੱਜ ਜਿਹੜੀ ਆ ਹੁੰਦਲ ਸਾਹਿਬ ਵੱਲੋਂ ਵੀ ਕੀਤੀ ਗਈ ਆ ਪ੍ਰੈਸ ਕਾਨਫਰੰਸ, ਜਿਹੜਾ ਕਿ ਵਾਰਡ ਦਾ ਕੰਮ ਆ ਸਤਾਈ ਨੰਬਰ ਦਾ, ਤੇ ਤੁਹਾਡੇ ਵੱਲੋਂ ਜਿਹੜਾ ਰੁਕਵਾ ਦਿੱਤਾ ਗਿਆ ਹੈ।
ਅਹ ਤੁਹਾਡਾ ਧੰਨਵਾਦ ਜੀ, ਤੁਸੀਂ ਵਾਰਡ ਦੇ ਵਿੱਚ ਆਏ ਹੋ ਤੇ ਸਾਰੇ ਤੁਹਾਡੇ ਪ੍ਰੈਸ ਦਾ ਧੰਨਵਾਦ। ਤੇ ਦੇਖੋ, ਵਾਰਡ ਦੇ ਵਿੱਚ ਕੰਮ ਬੰਦ ਕਰਵਾਉਣ ਵਾਲੀ ਗੱਲ ਹੈ, ਬਿਲਕੁਲ ਜਿਹੜੀ ਆ ਸਰਾਸਰ ਝੂਠ ਆ, ਕਿਉਂਕਿ ਵਾਰਡ ਦੇ ਵਿੱਚ ਕੰਮ ਜਿਹੜਾ ਦਵਿੰਦਰ ਕੌਰ ਮਾਨ ਨੇ ਇਹ ਕੰਮ ਪਾਸ ਕਰਵਾਇਆ ਤੇ ਜਿਹਦਾ ਕਿ ਸਾਡੇ ਕੋਲ ਪ੍ਰੂਫ ਆ ਨਗਰ ਨਿਗਮ ਦਾ। ਤੇ ਆ ਜਿਹੜਾ ਕੰਮ ਅਲਾਟ ਹੋਇਆ, ਇਹ ਠੇਕੇਦਾਰ ਨੂੰ ਕੰਮ ਅਲਾਟ ਹੋਇਆ ਨਾ ਜੀ। ਅੱਛਾ, ਉਹ ਤੋਂ ਬਾਅਦ ਕੰਮ ਆਪਾਂ ਬੰਦ ਕਰਾਉਣ ਦੀ ਗੱਲ ਕਰਦੇ ਹਾਂ। ਹੋਇਆ ਕੀ ਸੀਗਾ? ਸੱਚਾਈ ਬੋਲਣੀ ਆਪਾਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ, ਠੀਕ ਆ, ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੈਂ ਬਿਲਕੁਲ ਸੱਚਾਈ ਬੋਲੂੰਗਾ। ਸੱਚਾਈ ਕੀ ਆ? ਜਦੋਂ ਇੱਥੇ ਕੰਮ ਸ਼ੁਰੂ ਹੋਇਆ ਗਲੀ ਦੇ ਵਿੱਚ, ਮੈਡਮ ਨੇ ਗੇੜਾ ਮਾਰਿਆ। ਗੇੜਾ ਜਦੋਂ ਮਾਰਿਆ, ਉਹਦੇ ਵਿੱਚ ਮੈਂ ਹੁਣ ਸਾਫ਼ ਤੌਰ ਤੇ ਕਹੂੰਗਾ ਕਿ ਜਦੋਂ ਇਹ ਉੱਥੇ ਗਏ, ਆਪਣੀ ਐਕਟਿਵਾ ਲਗਾਈ, ਤੇ ਮੈਂ ਤਾਂ ਉੱਥੇ ਹੈ ਨਹੀਂ ਸੀਗਾ, ਮੈਂ ਬਾਅਦ ਚ ਗਿਆ। ਤੇ ਜਦੋਂ ਐਕਟਿਵਾ ਲਗਾਈ ਤੇ ਜਿਹੜਾ ਮਨੀਮ ਦੀ ਗੱਲ ਕਰਦੇ ਆ, ਉਹ ਭਈਏ ਦੀ ਗੱਲ ਕਰਦੇ ਆ, ਉਹ ਭਈਆ ਕਹਿੰਦਾ ਵੀ ਇਹ ਕਹਿੰਦੇ ਵੀ ਜਿਹੜੀ ਹੋਰ ਇੱਥੇ ਮਿੱਟੀ ਕਿੰਨੀ ਕੁ ਪੈਣੀ, ਭਰਤੀ ਕਿੰਨੀ ਕੁ ਪੈਣੀ ਆ। ਉਹ ਕਹਿੰਦਾ ਭਰਤੀ ਦੀ ਗੱਲ ਛੱਡੋ, ਕੰਮ ਬੰਦ ਹੋ ਗਿਆ। ਇਹ ਕਹਿੰਦੇ ਕਿਉਂ ਕੰਮ ਬੰਦ ਹੋ ਗਿਆ? ਕਹਿੰਦਾ ਧੁੰਦਲ ਸਾਹਿਬ ਦਾ ਫੋਨ ਆ ਗਿਆ। ਇਹ ਕਹਿੰਦੇ ਧੁੰਦਲ ਸਾਹਿਬ ਕੌਣ? ਅਹ ਕਹਿੰਦਾ ਜੀ ਉਹ ਜਿਹੜੇ ਦਫ਼ਤਰ ਆ ਆਮ ਆਦਮੀ ਪਾਰਟੀ ਵਾਲਾ। ਤੇ ਇਹ ਕਹਿੰਦੇ ਧੁੰਦਲ ਸਾਹਿਬ ਨਹੀਂ, ਹੁੰਦਲ ਸਾਹਿਬ ਕਹੇ, ਠੀਕ ਆ। ਤੇ ਇਹਨਾਂ ਨੇ ਇਹਦੇ ਫੋਨ ਤੇ ਆ ਕੇ ਕੰਮ ਬੰਦ ਹੋਇਆ। ਤੇ ਸਤਾਰਾਂ ਤਰੀਕ ਦੀ ਗੱਲ ਆ, ਜਿੱਦਣ ਕੰਮ ਬੰਦ ਹੋਇਆ ਉਸੇ ਦਿਨ ਸਾਡੇ ਮਾਨਯੋਗ ਮੇਅਰ ਸਾਹਿਬ ਤੇ ਜਿੰਪਾ ਸਾਹਿਬ ਨੇ ਇਸੇ ਦਫ਼ਤਰ ਵਿੱਚ ਆ ਕੇ ਮੀਟਿੰਗ ਕੀਤੀ, ਤੇ ਜਿਸ 'ਚ ਦੋ ਚਾਰ ਬੰਦੇ ਇਹ 'ਚ ਹੋਰ ਵੀ ਸੀਗੇ, ਠੀਕ ਆ। ਮੀਟਿੰਗ ਦੇ ਵਿੱਚ ਇਹਨਾਂ ਨੇ ਕੀ ਸਲਾਹ ਮਸ਼ਵਰਾ ਕੀਤਾ ਉਹ ਸਾਡੀ ਸਮਝ ਤੋਂ ਪਰੇ ਆ। ਉਸ ਦਿਨ ਦਾ ਕੰਮ ਬੰਦ ਹੋਇਆ। ਇਹ ਜਿਹੜਾ ਫੰਡ ਆ, ਇਹ ਕਾਰਪੋਰੇਸ਼ਨ ਦਾ ਫੰਡ ਆ, ਤੇ ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਕੋਈ ਬਾਹਰੋਂ ਪੈਸਾ ਨਹੀਂ ਆ, ਕਾਰਪੋਰੇਸ਼ਨ ਦਾ ਇਹ ਫੰਡ ਆ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਸਾਬਕਾ ਕੌਂਸਲਰ ਨੂੰ ਕਿ ਆਪਾਂ ਝੂਠ ਦਾ ਪਲੰਦਾ ਨਾ ਬਣਾਈਏ, ਕਿਉਂਕਿ ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ। ਆਪਾਂ ਸਿਰਫ ਵਾਰਡ ਦੇ ਜਿਹੜਾ ਵਿਕਾਸ ਆ ਉਹਦੇ ਵੱਲ ਗੱਲ ਕਰੀਏ। ਜੇ ਇਹਨੇ ਕੰਮ ਰਕਾਤਾ, ਜਿਹੜੀ ਗੱਲ ਹਾਸੋਹੀਣੀ ਆ, ਜਿਹੜੀ ਐਮਸੀ ਆ ਜਾਂ ਕੌਂਸਲਰ ਆ ਉਹ ਆਪਣੇ ਵਾਰਡ ਦਾ ਕੰਮ ਕਿਵੇਂ ਰੁਕਾਊਗੀ? ਕਿਉਂਕਿ ਅਸੀਂ ਤਾਂ ਚਾਰ ਸਾਲ ਤੋਂ ਪਹਿਲਾਂ ਵੀ ਇਹ ਵਾਰਡ ਦੇ ਵਿੱਚ ਕੰਮ ਕਰਦੇ ਕਰਦੇ ਆ ਰਹੇ ਹਾਂ, ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਆਪਣੇ ਲਾਭ ਤੋਂ, ਆਪਣੇ ਕੋਲੋਂ ਪੈਸਾ ਲਾ ਕੇ ਜਿਹੜਾ ਬੰਦਾ ਕੰਮ ਕਰਾਉਂਦਾ ਉਹ ਸਰਕਾਰੀ ਕੰਮ ਕਿਵੇਂ ਬੰਦ ਕਰਾਊਗਾ? ਚਲੋ ਇਹ ਤੁਹਾਡੇ ਢਿੱਡ ਪੀੜ ਹੋਈ ਹੋਊਗੀ ਵੀ ਤੁਸੀਂ ਤੁਹਾਨੂੰ ਚੰਗਾ ਨਹੀਂ ਲੱਗਿਆ ਕਿ ਵੀ ਮੌਕੇ ਦੀ ਕੌਂਸਲਰ ਆ ਵੀ ਉੱਥੇ ਉਹ ਗਈ ਆ। ਤੇ ਮੇਰੇ ਹਿਸਾਬ ਦੇ ਨਾਲ ਜੋ ਮੇਰਾ ਆਪਣਾ ਵਿਚਾਰ ਵਾ ਵੀ ਜਿਹੜੀ ਗ- ਸਰਾਸਰ ਗਲਤ ਗੱਲ ਆ, ਆਪਾਂ ਬਿਲਕੁਲ ਝੂਠ ਦਾ ਪਲੰਦਾ ਨਾ ਬਣਾਈਏ, ਜੋ ਸੱਚਾਈ ਆ ਉੱਤੇ ਲੈ ਕੇ ਆਈਏ। ਤੇ ਮੈਂ ਮੇਅਰ ਨੂੰ ਵੀ ਬੇਨਤੀ ਕਰੂੰਗਾ ਤੇ ਜਿੰਪਾ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਘੱਟੋ ਘੱਟ ਸੱਚਾਈ ਦਾ ਸਾਥ ਦਿਓ, ਵੀ ਏਦਾਂ ਦੇ ਜਿਹੜੀ ਝੂਠ ਦਾ ਪਲੰਦਾ ਆ ਏਦਾਂ ਦਾ ਨਾ ਬਣਾਓ। ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਵਾਰਡ ਦੇ ਵਿੱਚ। ਤੇ ਆਪਾਂ ਵਾਰਡ ਦੇ ਵਿੱਚ ਭਾਈਚਾਰਕ ਸਾਂਝ ਬਣਾਉਣੀ ਆ, ਨਾ ਕਿ ਲੋਕਾਂ ਨੂੰ ਲੜਾਈ ਕਰਾਉਣੀ ਆ। ਮੇਰਾ ਪਹਿਲਾਂ ਤੋਂ ਮੋਟਿਵ ਆ ਕਿ ਵਾਰਡ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖੋ। ਸੋ ਮੇਰੀ ਇਹ ਬੇਨਤੀ ਆ ਦੁਆਰਾ ਕਿ ਆਪਾਂ ਜਿਹੜੀ ਗੱਲ ਸੱਚਾਈ ਆ ਉਹ ਤੇ ਆਈਏ। ਬਾਕੀ ਜਿਹੜੀ ਗਲੀ ਬਣਦੀ ਆ ਉਸ ਗਲੀ ਦੇ ਵਿੱਚ ਜੋ ਪਹਿਲਾ ਘਰ ਹੈ ਉਹ ਇੱਥੇ ਹੁਣ ਆਏ ਹੋਏ ਆ, ਉਹ ਵੀ ਤੁਹਾਨੂੰ ਦੱਸਣਗੇ ਸੱਚਾਈ ਕੀ ਆ ਕਿ ਤੁਹਾਡੇ ਸਾਹਮਣੇ ਜਦੋਂ ਅੰਦਰ ਆਏ ਆ ਤੇ ਮੈਂ ਉਹਨਾਂ ਨੂੰ ਦੱਸਿਆ ਤਾਂ ਨਹੀਂ ਵੀ ਕਿੱਦਾਂ ਕੀ ਕਹਿਣਾ ਕੀ ਨਹੀਂ ਕਹਿਣਾ, ਤੁਹਾਡੇ ਸਾਹਮਣੇ ਦੱਸੂਗੇ। ਸੋ ਮੇਰੀ ਇਹ ਮੇਰੇ।
ਕੀ ਮਾਮਲਾ ਹੈ ਕਿਹੜਾ ਵਾਰਡ ਕਿਹੜਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਜੀ, ਵਾਰਡ ਨੰਬਰ ਸਤਾਈ ਜੀ, ਗਲੀ ਨੰਬਰ ਪੰਜ ਤੇ ਗੁਰੂ ਗੋਬਿੰਦ ਸਿੰਘ ਨਗਰ ਜੀ।
ਤੇ ਤੁਹਾਡੀ ਗਲੀ ਦਾ ਕੀ ਮਾਮਲਾ ਆ ਜਿਹੜੀ ਅਹ, ਕੰਮ ਦਾ ਜਿਹੜਾ?
ਠੀਕ ਹੈ। ਸਾਡੀ ਗਲੀ 'ਚ ਸਤਾਰਾਂ ਤਰੀਕ ਨੂੰ ਜੀ ਜੇਸੀਟੀ ਆਈ ਸੀਗੀ। ਮੈਂ ਦਫ਼ਤਰ ਬੈਠਾ ਸੀਗਾ ਤੇ ਮੇਰੀ ਵਾਈਫ ਨੇ ਮੈਨੂੰ ਫੋਨ ਕੀਤਾ ਕਿ ਇੱਦਾਂ ਕਰਕੇ ਜੇਸੀਟੀ ਆਈ ਆ। ਤੇ ਮੈਂ ਜੇਸੀਟੀ ਆਈ ਨੂੰ ਮੈਂ ਠੇਕੇਦਾਰ ਨੂੰ ਪੁੱਛਿਆ, ਪਰ ਮੁੰਸ਼ੀ ਕੋ ਕੌਣ ਠੇਕੇਦਾਰ ਨੂੰ ਪੁੱਛਿਆ ਮੈਨੂੰ ਕਿ ਜੇਸੀਟੀ ਕਿਹਨੇ ਭੇਜੀ ਹੈ ਜੀ। ਉਹ ਕਹਿੰਦਾ ਕਾਰਪੋਰੇਸ਼ਨ ਵੱਲੋਂ ਆਈ ਹੋਈ ਹੈ ਜੀ। ਤੇ ਮੈਂ ਕੋਈ ਗੱਲਬਾਤ ਨਹੀਂ ਕੀਤੀ। ਫਿਰ ਉਹਨਾਂ ਪਟਪਟਈਆ ਸ਼ੁਰੂ ਕਰਤਾ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਕਿਸ ਹਿਸਾਬ ਨਾਲ ਬਣਨੀ ਇਹ ਹੈਗੀ ਆ, ਠੀਕ ਹੈ। ਫਿਰ ਉਹ ਗੱਲਬਾਤ ਕਰਦੇ ਰਹੇ ਕਰਦੇ ਰਹੇ। ਫਿਰ ਮੈਂ ਦੁਬਾਰਾ ਪੁੱਛਿਆ, ਮੈਂ ਕਿਹਾ ਐਮ ਸੀ ਨੂੰ ਪਤਾ ਸਾਡੇ ਨੂੰ ਹੈ? ਕਹਿੰਦਾ ਮੈਨੂੰ ਨਹੀਂ ਪਤਾ ਹੈਗਾ। ਫਿਰ ਮੈਂ ਆਪਣੀ ਮੈਡਮ ਨੂੰ ਫੋਨ ਕੀਤਾ, ਠੀਕ ਹੈ। ਮੈਡਮ ਕਹਿੰਦੀ ਕੋਈ ਗੱਲ ਨਹੀਂ, ਕਰੀ ਜਾਂਦੇ, ਠੀਕ ਹੈ। ਇਹ ਫਿਰ ਪੰਦਰਾਂ ਕੁ ਮਿੰਟ ਬਾਅਦ ਮੈਡਮ ਆ ਗਏ ਜਾਂ ਫਿਰ ਭਾਜੀ ਆ ਸਾਡੇ ਆ ਗਏ, ਠੀਕ ਹੈ, ਆ ਗਏ। ਫਿਰ ਅਸੀਂ ਜਦੋਂ ਜਿਸ ਵੀ ਕੰਮ ਪੁੱਟਦੇ ਪਏ ਸੀਗੇ, ਉਸੇ ਟਾਈਮ ਹੀ ਮਤਲਬ ਕਿ ਫੋਨ ਆਇਆ ਤੇ ਉਹ ਕਹਿੰਦੇ ਕੰਮ ਬੰਦ ਹੋ ਗਿਆ ਜੀ। ਤੇ ਕੰਮ ਬੰਦ ਹੋਣ ਤੇ ਪੁੱਛਿਆ ਗਿਆ ਤੇ ਕਹਿੰਦਾ ਕਿ ਕੋਈ ਹੁੰਦੂ ਹੁੰਦੂ ਬੰਦੇ ਦਾ ਨਾਂ ਲਿਆ ਹੁੰਦਲ ਦਾ ਜੀ ਹੈ, ਤੇ ਕਹਿੰਦਾ ਹੁੰਦਲ ਨੇ ਕੰਮ ਬੰਦ ਕਰਾਤਾ ਜੀ। ਅਸੀਂ ਤੇ ਇਹ ਪੁੱਛਣਾ ਚਾਹੁੰਦੇ ਹਾਂ, ਜੇ ਕਾਰਪੋਰੇਸ਼ਨ ਦਾ ਕੰਮ ਹੈ ਤੇ ਹੁੰਦਲ ਵਿੱਚ ਰਿਕਾਰਡ ਪਾਉਣ ਵਾਲਾ ਕੌਣ? ਠੀਕ ਹੈ। ਮੈਂ ਚਾਰ ਸਾਲ ਉਹਨਾਂ ਪਹਿਲਾਂ ਕੰਮ ਕੀਤਾ ਹੈਗਾ, ਠੀਕ ਹੈ। ਮੈਂ ਐਮਸੀ ਉਹਨਾਂ ਨਾਲ ਰਿਹਾ ਸੀਗਾ, ਠੀਕ ਹੈ। ਪਰੰਤੂ ਅਸੀਂ ਉਹਨਾਂ ਉਹਨਾਂ ਦੇ ਕ- ਇਹਨਾਂ ਨੇ ਉਹਨਾਂ ਦਾ ਕੰਮ 'ਚ ਇੰਟਰਫੇਅਰ ਨਹੀਂ ਕੀਤਾ ਤੇ ਹੁਣ ਉਹਨਾਂ ਦਾ ਫਰਜ਼ ਨਹੀਂ ਬਣਦਾ ਇੰਟਰਫੇਅਰ ਕਰਨ ਦਾ। ਸਰਕਾਰੀ ਕੰਮ ਆ, ਉਹਨਾਂ ਨੂੰ ਕਰਨੇ ਚਾਹੀਦੇ ਹੈਗੇ ਆ। ਇਹਨਾਂ ਨੇ ਮੰਨ ਕਿ ਇੰਨਾ ਕੰਮ ਕੀਤਾ ਨਾ ਮੁਹੱਲੇ ਲਈ, ਅਸੀਂ ਕਹਿ ਦੱਸ ਨਹੀਂ ਸਕਦੇ ਹੈਗੇ ਇੰਨਾ ਕੰਮ।
ਤੇ ਹਾਂਜੀ ਮੈਡਮ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਜਿਹੜਾ ਤੁਹਾਡੇ ਵਾਰਡ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ ਸੀ ਨਗਰ ਨਿਗਮ ਵੱਲੋਂ ਤੇ ਉਹਨੂੰ ਜਿਹੜਾ ਤੁਸੀਂ ਜਾ ਕੇ ਬੰਦ ਕਰਵਾਇਆ।
ਸਰ, ਪਹਿਲਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ। ਤੇ ਸਰ, ਜਿਹੜੀ ਇਹ ਗੱਲ ਆ ਬਿਲਕੁਲ ਸਰਾਸਰ ਝੂਠ ਆ। ਸੋਲਾਂ ਤਰੀਕ ਮੈਨੂੰ ਗਿਆਰਾਂ ਵਜੇ ਪਤਾ ਲੱਗਿਆ ਵੀ ਜੇਸੀਬੀ ਲੱਗ ਗਈ ਆ। ਮੇਰੇ ਉਧਰ ਮਠਾਰੂ ਵਾਲੀ ਗਲੀ ਦੇ ਵਿੱਚ। ਤੇ ਮੈਂ ਵੀਹ ਕੁ ਮਿੰਟ ਬਾਅਦ ਗਈ ਆ, ਮੈਂ ਖੜੀ ਹੋਈ ਆ, ਮੈਂ ਦੇਖਿਆ ਤੇ ਦੇਖ ਕੇ ਮੈਂ ਏਦਾਂ ਆ ਗਈ ਆ ਵਾਪਸ। ਦੂਜੇ ਦਿਨ ਤੇ ਜੇਸੀਬੀ ਇੱਧਰ ਲੱਗ ਗਈ, ਉੱਥੇ ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ। ਮੈਂ ਦੇਖ ਕੇ ਘੁੰਮ ਫਿਰ ਕੇ ਆ ਕੇ ਫਿਰ ਮੈਂ ਇੱਧਰ ਆਈ ਤਾਂ ਜੇਸੀਬੀ ਇੱਥੇ ਲੱਗੀ ਉਹ। ਤੇ ਮੈਨੂੰ ਇਹ ਮੁੰਡੇ ਦਾ ਹੀ ਫੋਨ ਆਇਆ, ਮੇਰੇ ਵਰਕ ਵੀ ਕਰਦਾ ਮੁੰਡਾ, ਤੇ ਮੈਨੂੰ ਕਹਿੰਦੇ ਮੈਡਮ ਜੇਸੀਬੀ ਇੱਧਰ ਵੀ ਆ ਗਈ। ਮੈਂ ਕਿਹਾ ਕੋਈ ਨਹੀਂ, ਕੰਮ ਚੱਲਣ ਦੇ। ਤੇ ਮੈਂ ਉੱਥੇ ਜਦੋਂ ਪਹੁੰਚੀ ਆ ਤੇ ਮੈਂ ਉਹ ਪੱਟਦਾ ਪਿਆ ਮਿੱਟੀ, ਤਾਂ ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਇੱਥੇ ਭਰਤੀ ਹੋਰ ਵੀ ਪਊਗੀ? ਤੇ ਕਹਿੰਦੇ ਤੁਸੀਂ ਭਰਤੀ ਪੈਣ ਦੀ ਗੱਲ ਕਰਦੇ। ਸਿਰਫ ਪੰਜ ਮਿੰਟ 'ਚ ਇਹ ਗੱਲ ਹੋਈ ਆ ਵੀ ਤੁਸੀਂ ਭਰਤੀ ਪੈਣ ਦੀ ਗੱਲ ਕਰਦੇ ਆ ਤੇ ਇਹ ਤਾਂ ਕੰਮ ਹੀ ਬੰਦ ਹੋ ਗਿਆ। ਮੈਂ ਕਿਹਾ ਕਿਉਂ? ਕਹਿੰਦੇ ਜੀ ਧੁ- ਮੈਨੂੰ ਕਹਿੰਦਾ ਵੀ ਧੁੰਦਲ ਦਾ ਫੋਨ ਆ ਗਿਆ। ਮੈਂ ਕਿਹਾ ਧੁੰਦਲ ਕੌਣ? ਧੁੰ- ਕਹਿੰਦਾ ਇਹ ਆਮ ਆਦਮੀ ਪਾਰਟੀ ਦਾ ਅਹ, ਦਫ਼ਤਰ ਹੈ ਜਿਹੜਾ ਕੋਣੇ ਤੇ, ਉੱਥੋਂ ਫੋਨ ਆਇਆ ਮੈਨੂੰ। ਮੈਂ ਕਿਹਾ ਹੁੰਦਲ? ਕਹਿੰਦਾ ਹਾਂਜੀ ਹਾਂਜੀ ਹਾਂਜੀ, ਉਹਦਾ ਨਾਮ ਹੁੰਦਲ ਹੈ। ਕਹਿੰਦਾ ਉੱਤੋਂ ਉਹ ਉਹਦਾ ਬਾ- ਕਾ- ਫੋਨ ਆ ਗਿਆ ਵੀ ਕੌ- ਕੰਮ ਬੰਦ ਕਰ ਦੇ। ਮੈਂ ਕਿਹਾ ਨਹੀਂ, ਕੰਮ ਨਹੀਂ ਬੰਦ ਕਰਨਾ। ਇੰਨੀ ਗੱਲ ਹਾਲੇ ਮੈਂ ਕਹੀ ਤੇ ਜਾਨੂ ਕਾਰਪੋਰੇਸ਼ਨ ਦੇ ਸੂਬੇਦਾਰ ਸਾਡੇ ਹੈਗੇ ਆ ਅਹ ਉੱਥੇ ਅਹ ਗੁਰਮੇਲ ਸਿੰਘ ਜੀ, ਉਹ ਆ ਗਿਆ, ਉਹਨਾਂ ਦਾ ਸਕੂਟਰ ਖੜਾ ਹੋ ਗਿਆ। ਮੈਂ ਕਿਹਾ ਸਰ ਕੰਮ ਚੱਲਦਾ, ਇਹ ਬੰਦ ਕਾਹਤੇ ਉਹਨੇ ਕਰਾਤਾ? ਕਹਿੰਦੇ ਨਹੀਂ ਨਹੀਂ, ਬੰਦ ਨਹੀਂ ਹੋਣਾ ਚਾਹੀਦਾ, ਮੈਂ ਕਾਰਪੋਰੇਸ਼ਨ ਜਾਂਦਾ, ਮੈਂ ਗੱਲ ਕਰ ਲੈਂਦਾ ਹਾਂ ਵੀ ਕਾਹਤੇ ਬੰਦ ਹੋਇਆ ਇਹ। ਉਹ ਵੀ ਉਸ ਵੇਲੇ ਮੌਜੂਦਾ ਸੀਗੇ ਉੱਥੇ। ਤੇ ਅਸੀਂ ਉਹਨੂੰ ਜੇਸੀਬੀ ਵਾਲੇ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇਸੀਬੀ ਹਾਲੇ ਨਹੀਂ ਜਾਣੀ, ਮੈਂ ਕਾਰਪੋਰੇਸ਼ਨ ਤੋਂ ਕੋਈ ਬੰਦਾ ਆ ਲੈਂਦਾ, ਬੰਦ ਕਾਹਤੇ ਕਰਨਾ ਕੰਮ, ਕੰਮ ਚੱਲਣ ਦੋ। ਸਰ ਬਸ ਆਹ ਗੱਲ ਹੋਈ ਹੈ। ਕੋਈ ਉਸ ਮੁ- ਜਿਹੜਾ ਮੌਜੂਦਾ ਉਹ ਕੋਈ ਵੀ ਭਈਆ ਕੰਮ ਕਰਦਾ ਸੀ, ਕੋਈ ਕੋਈ ਰੋਂਗ ਗੱਲ ਨਹੀਂ, ਕੁਛ ਨਹੀਂ। ਆ ਸਾਰੇ ਬੰਦੇ ਸਾਡੇ ਗਵਾਹ ਆ, ਕੋਈ ਗਲਤ ਗੱਲ ਉਹਨੂੰ ਇਹ ਤੋਂ ਲਫ਼ਜ਼ ਨਹੀਂ ਬੋਲਿਆ। ਦੇਖੋ, ਇੰਨਾ ਝੂਠ ਨਾ ਬੋਲੋ ਵਾਰਡ 'ਚ। ਵਾਰਡ ਵਾਲੇ ਬੰਦੇ ਬਹੁਤ ਸਮਝਦਾਰ ਹੈ, ਕੋਈ ਵਾਰਡ ਵਾਸੀ ਏਦਾਂ ਦਾ ਨਹੀਂ ਜਿਹੜਾ ਬੇਵਕੂਫ ਬਣ ਜਾਊਗਾ। ਉਹਨਾਂ ਨੂੰ ਪਤਾ ਵੀ ਜਿਹੜਾ ਮੌਜੂਦਾ ਬੰਦਾ ਹੁੰਦਾ ਉਹੀ ਰਾਉਂਡ ਕਰਦਾ, ਉਹੀ ਕੰਮ ਵੱਲ ਧਿਆਨ ਦਿੰਦਾ। ਮੀਟਿੰਗਾਂ ਅਟੈਂਡ ਕੀਤੀਆਂ, ਕੰਮ ਮੇਰੇ ਅੱਠਵੇਂ ਮਹੀਨੇ 'ਚ ਪਾਸ ਹੋਏ ਆ। ਕਿ ਮੈਨੂੰ ਕਹਿੰਦੇ ਪਤਾ ਨਹੀਂ ਵੀ ਕੰਮ ਕਿਹੜੀਆਂ ਗਲੀਆਂ ਪ- ਕਰਾਉਣੀਆਂ। ਕਿਉਂ ਨਹੀਂ ਮੈਨੂੰ ਪਤਾ? ਮੈਨੂੰ ਸਾਲ ਹੋ ਗਿਆ ਕਾਰਪੋਰੇਸ਼ਨ 'ਚ ਜਾਂਦੀ ਨੂੰ, ਪੰਜ ਮੇਰੀਆਂ ਮੀਟਿੰਗਾਂ ਹੋ ਗਈਆਂ। ਮੈਂ ਪਾਗਲ ਆ? ਇਹਨੂੰ ਪੁੱਛਣ ਵਾਲਾ ਤੂੰ ਹੀ ਚਤਰ ਆ ਗਿਆ ਇੱਥੇ ਵਾਰਡ ਦੇ ਵਿੱਚ, ਹੋਰ ਕੋਈ ਦੁਨੀਆ ਹੈ ਨਹੀਂ।
ਤੇ ਮੈਡਮ, ਹੁਣ ਫਿਲਹਾਲ ਜਿਹੜਾ ਕੀ ਸਟੇਟਸ ਆ, ਜਿਹੜਾ ਕੰਮ ਬੰਦ ਹੋ ਗਿਆ, ਉਹਦਾ ਨੈਕਸਟ ਕੋਈ ਅਪਡੇਟ ਹੈ?
ਦੇਖੋ ਜੀ, ਮੈਂ ਆਪਣੇ ਵਾਰਡ ਨਾਲ, ਆਪਣੇ ਸਾਰੀਆਂ ਗਲੀਆਂ ਨਾਲ ਸਲਾਹ ਕਰਕੇ ਅੱਗੇ ਚੱਲੂਗੀ। ਕਿਉਂ ਨਹੀਂ ਕਰੂੰਗੇ ਕੰਮ? ਇਹ ਪਾਸ ਹੋਇਆ ਕੰਮ ਹੈ। ਅਠਾਰਾਂ ਲੱਖ ਛੱਬੀ ਹਜ਼ਾਰ ਦਾ ਮੇਰੇ ਕੋਲ ਕੰਮ ਪਾਸ ਹੋਇਆ ਹੈ, ਪੰਜ ਲੱਖ ਵੀਹ ਹਜ਼ਾਰ ਦਾ ਇੱਕ ਕੰਮ ਪਾਸ ਹੋਇਆ ਆ। ਇਹ ਹੁਣੇ ਹੀ ਹੋਇਆ, ਇੱਕ ਗਿਆਰ੍ਹਵੇਂ ਮਹੀਨੇ ਹੋਇਆ, ਇੱਕ ਅੱਠ ਚ ਹੋਇਆ।